ਕਿ ਭਾਈ ਜਿਹੜਾ ਵਹਿਮ ਭਰਮ ਅਡੰਬਰ ਪਖੰਡ ਚੋਂ ਨਿਕਲ ਜਾਂਦਾ ਆ, ਤੇ ਸਾਧ ਸੰਗਤ ਜੀ ਜਦੋਂ ਅਗਿਆਨਤਾ ਦਾ ਹਨੇਰਾ ਦੂਰ ਹੁੰਦਾ ਹੈ, ਫਿਰ ਆਪਣੇ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਨਜ਼ਰ ਆਉਂਦਾ ਹੈ। ਸਾਧ ਸੰਗਤ ਜੀ, ਰੋਸ਼ਨੀ ਹੀ ਰੋਸ਼ਨੀ ਹੋ ਜਾਂਦੀ ਹੈ। ਅਬਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੋ ਤੁਮਾਰੀ ਸੇਵਾ ਟੇਕ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਹੇ ਪਰਮਪਿਤਾ ਪ੍ਰਮਾਤਮਾ ਜੀ, ਹੇ ਅਵਿਨਾਸ਼ੀ, ਇਹ ਹੇ ਮਾਇਆ ਤੋਂ ਰਹਿਤ ਪਰਮਪਿਤਾ ਪ੍ਰਮਾਤਮਾ ਜੀ, ਅਬਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਾਣੂ ਤੁਮਾਰੀ ਸੇਵਾ, ਕਿ ਮੈਂ ਆਪ ਜੀ ਦੀ ਸੇਵਾ ਕਰਨਾ ਨਹੀਂ ਜਾਣਦਾ। ਤੇ ਸਾਧ ਸੰਗਤ ਜੀ, ਜੋ ਦੁਨੀਆ ਵਾਲੇ ਨੇ, ਜੀਵ ਨੇ, ਸੰਸਾਰਿਕ ਲੋਕ ਨੇ, ਇਹ ਵੀ ਆਪ ਜੀ ਦੀ ਜੋ ਅਸਲੀ ਪੂਜਾ ਹੈ ਨਹੀਂ ਜਾਣਦੇ। ਪ੍ਰਮਾਤਮਾ ਦੀ ਪੂਜਾ ਕਿਵੇਂ ਕਰਨੀ ਹੈ ਇਹ ਸੰਸਾਰ ਦੇ ਲੋਕ ਵੀ ਨਹੀਂ ਜੇ ਜਾਣਦੇ। ਮੈਂ ਕਾ ਜਾਣੂ ਤੁਮਾਰੀ ਸੇਵਾ, ਬਾਂਧੋ ਨਾ ਬੰਧਨਾ ਛਾਉ ਨਾ ਛਾਇਆ, ਤੁਮ ਹੀ ਸਿਉ ਨਿਰੰਜਨ ਰਾਇਆ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਰਮਕਾਂਡੀ ਭਗਤੀ ਨੂੰ ਸਿਰਫ ਦਿਖਾਵੇ ਵਾਲੀ ਭਗਤੀ ਦੱਸਦੇ ਨੇ ਤੇ ਜੀਵਾਂ ਨੂੰ ਵੀ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਭਾਈ ਮੈਂ ਦਿਖਾਵੇ ਵਾਲੀ ਜੋ ਭਗਤੀ ਹੈ ਉਹ ਨਹੀਂ ਜੇ ਕਰਦਾ। ਬਾਂਧੋ ਨਾ ਬੰਧਨ ਛਾਉ ਨਾ ਛਾਇਆ, ਕਿ ਭਾਈ ਮੈਂ ਸੰਸਾਰਿਕ ਕਰਮ ਬੰਧਨਾਂ ਦੇ ਵਿੱਚ ਨਹੀਂ ਪਵਾਂਗਾ, ਮੈਂ ਕੋਈ ਕਰਮ ਕਾਂਡ ਨਹੀਂ ਜੇ ਕਰਦਾ ਸੰਸਾਰ ਦੇ। ਬਾਂਧੋ ਨਾ ਬੰਧਨ ਛਾਉ ਨਾ ਛਾਇਆ, ਤੇ ਭਾਈ ਮੈਂ ਜੋ ਸੰਸਾਰ ਦੀ ਮਾਇਆ ਆ ਇਸ ਦੇ ਵਿੱਚ ਵੀ ਨਹੀਂ ਫਸਿਆ ਹੋਇਆ। ਇਹ ਸਾਧ ਸੰਗਤ ਜੀ ਮਾਇਆ ਦੇ ਰੂਪ ਅਲੱਗ-ਅਲੱਗ ਪ੍ਰਕਾਰ ਨੇ। ਇਹ ਮਾਇਆ ਨੇ ਸਾਰੇ ਸੰਸਾਰ ਨੂੰ ਠੱਗਿਆ ਹੋਇਆ। ਸਾਧ ਸੰਗਤ ਜੀ, ਇਹ ਮਾਇਆ ਹੀ ਹੈ ਸਾਧ ਸੰਗਤ ਜੀ ਜਿਸ ਦੇ ਕਰਕੇ ਮਨ 'ਚ ਲਾਲਚ ਆ ਜਾਂਦਾ ਹੈ, ਮਨ 'ਚ ਵਾਸ਼ਨਾ ਆ ਜਾਂਦੀ ਹੈ, ਈਰਖਾ ਆਉਂਦੀ ਹੈ, ਨਿੰਦਾ ਚੁਗਲੀ ਆਉਂਦੀ ਹੈ, ਗੁੱਸਾ ਆਉਂਦਾ। ਸਾਧ ਸੰਗਤ ਜੀ, ਵੈਰ ਵਿਰੋਧ ਵੱਧਦਾ ਹੈ, ਲੜਾਈ ਝਗੜਾ ਵੱਧਦਾ ਹੈ। ਇਹ ਸਾਰਾ ਜੋ ਮਾਇਆ ਦਾ ਪਸਾਰਾ ਹੈ ਸਾਧ ਸੰਗਤ ਜੀ, ਜਿਸ ਦੇ ਕਾਰਨ ਅਨੇਕਾਂ ਜੋ ਜੀਵ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਸਾਧ ਸੰਗਤ ਜੀ, ਕਈਆਂ ਨੇ ਆਪਣਾ ਜੋ ਜੀਵਨ ਦਾ ਨਾਸ਼ ਕੀਤਾ ਹੋਇਆ, ਨਰਕ ਬਣਿਆ ਹੋਇਆ ਹੈ ਜੋ ਜੀਵਨ ਹੈ। ਤੇ ਇਸ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਛਾਉ ਨਾ ਛਾਇਆ, ਕਿ ਭਾਈ ਮੈਂ ਮਾਇਆ ਦੇ ਜੰਜਾਲ 'ਚ ਨਹੀਂ ਜੇ ਫਸਿਆ ਹੋਇਆ। ਮੋਹਿ ਜਮ ਡੰਡ ਨਾ ਲਾਗਈ ਤਜ ਲੈ ਸਰਬ ਜੰਜਾਲ, ਕਿ ਭਾਈ ਮੈਂ ਸਾਰੇ ਜੰਜਾਲਾਂ ਨੂੰ ਛੱਡ ਦਿੱਤਾ ਆ। ਤੇ ਸਾਧ ਸੰਗਤ ਜੀ, ਜੋ ਸਾਰੇ ਜੰਜਾਲਾਂ ਨੂੰ ਛੱਡ ਦਿੰਦਾ ਆ ਉਸ ਨੂੰ ਫਿਰ ਜਮਦੂਤਾਂ ਦਾ ਡਰ ਵੀ ਨਹੀਂ ਜੇ ਰਹਿੰਦਾ। ਬਾਂਧੋ ਨਾ ਬੰਧਨ ਛਾਉ ਨਾ ਛਾਇਆ, ਤੁਮ ਹੀ ਸਿਉ ਨਿਰੰਜਨ ਰਾਇਆ।
ਤੇ ਹੇ ਪਰਮ ਪਿਤਾ ਪ੍ਰਮਾਤਮਾ ਜੀ, ਮਾਇਆ ਤੋਂ ਰਹਿਤ ਪ੍ਰਮਾਤਮਾ ਨਿਰੰਜਨ, ਮੈਂ ਕੇਵਲ ਆਪ ਜੀ ਦੀ ਹੀ ਸੇਵਾ ਕਰਾਂਗਾ। ਤੁਮ ਹੀ ਸੇਉ ਨਿਰੰਜਨ ਰਾਇਆ। ਤੇ ਸੱਚ ਹੈ ਸਾਧ ਸੰਗਤ ਜੀ, ਜੋ ਗੁਰੂ ਦਾ ਸੱਚਾ ਸੇਵਕ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਬਹੁਤ ਕਹਿੰਦੇ ਨੇ। ਅਨੇਕਾਂ ਜੀਵ ਨੇ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਕਹਿੰਦੇ ਨੇ, ਪਰ ਭਾਈ ਸਤਿਗੁਰੂ ਜੀ ਦੀ ਗੱਲ ਕੋਈ ਵਿਰਲਾ ਹੀ ਮੰਨਦਾ ਆ। ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਹਰ ਰੋਜ਼ ਸਾਨੂੰ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਵਿੱਚ ਸਿਖਾਉਂਦੇ ਨੇ, ਸਾਨੂੰ ਸਮਝਾਉਂਦੇ ਨੇ, ਤੇ ਇਹਨਾਂ ਪਾਵਨ ਪਵਿੱਤਰ ਗੱਲਾਂ ਨੂੰ ਸਾਧ ਸੰਗਤ ਜੀ ਕੋਈ ਵਿਰਲਾ ਹੀ ਹੈ ਜਿਹੜਾ ਸਮਝ ਜਾਵੇ, ਜਿਹੜਾ ਬੰਧਨਾਂ ਦੇ ਵਿੱਚ ਨਹੀਂ ਜੇ ਫਸਦਾ, ਜਿਹੜਾ ਮਾਇਆ ਦੇ ਜਾਲ ਦੇ ਵਿੱਚ ਨਹੀਂ ਜੇ ਫਸਦਾ। ਤੇ ਸਾਧ ਸੰਗਤ ਜੀ ਸਿਰਫ ਇੱਕ ਆਪਣੇ ਅੰਦਰ ਬੈਠੇ ਪ੍ਰਮਾਤਮਾ ਦੀ ਸੇਵਾ ਕਰਦਾ ਹੈ, ਪੂਜਾ ਕਰਦਾ ਹੈ, ਉਸ ਦੀ ਭਾਲ ਕਰਦਾ ਆ। ਭਾਈ ਐਸਾ ਕੋਈ ਵਿਰਲਾ ਹੀ ਹੈ। ਬਾਂਧੋ ਨ ਬੰਧਨ ਛਾਉ ਨ ਛਾਇਆ, ਤੁਮ ਹੀ ਸੇਉ ਨਿਰੰਜਨ ਰਾਇਆ। ਤੇ ਸਿਰਫ ਇੱਕ ਪਰਮ ਪਿਤਾ ਪ੍ਰਮਾਤਮਾ ਨੂੰ ਸੇਉ ਭਾਵ ਉਸ ਨੂੰ ਸਿਮਰਦਾ ਹੈ। ਚਰਨ ਪਤਾਲ ਸੀਸ ਅਸਮਾਨਾ, ਸੋ ਠਾਕੁਰ ਕੈਸੇ ਸੰਪਟ ਸਮਾਨਾ। ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਸਮਝਾਣਾ ਕਰਦੇ ਨੇ ਕਿ ਭਾਈ ਉਹ ਪਰਮ ਪਿਤਾ ਪ੍ਰਮਾਤਮਾ ਜਿਸ ਦੇ ਜੋ ਪੈਰ ਨੇ ਉਹ ਪਤਾਲ ਦੇ ਵਿੱਚ, ਅਤੇ ਜੋ ਸਿਰ ਹੈ ਸਾਧ ਸੰਗਤ ਜੋ ਆਕਾਸ਼ ਦੇ ਵਿੱਚ ਸਮਝਿਆ ਜਾਂਦਾ ਹੈ। ਭਾਵ ਸਾਧ ਸੰਗਤ ਜੋ ਪਰਮ ਪਿਤਾ ਪ੍ਰਮਾਤਮਾ ਕਿਸੇ ਇੱਕ ਥਾਂ ਤੇ ਸੀਮਤ ਨਹੀਂ ਹੈ। ਜਿਵੇਂ ਸਤਿਗੁਰੂ ਪੀਪਾ ਮਹਾਰਾਜ ਜੀ ਫਰਮਾਉਂਦੇ ਨੇ ਨਾ, ਜੋ ਬ੍ਰਹਮੰਡ ਹੈ ਸੋਈ ਪਿੰਡ ਹੈ, ਜੋ ਖੋਜੇ ਸੋ ਪਾਵੈ। ਕਿ ਭਾਈ ਉਹ ਪਰਮ ਪਿਤਾ ਪ੍ਰਮਾਤਮਾ ਜੋ ਬ੍ਰਹਮੰਡ ਦੇ ਵਿੱਚ ਉਹ ਸਾਡੇ ਅੰਦਰ ਵੀ ਹੈ। ਤੇ ਸਾਧ ਸੰਗਤ ਜੀ ਮਿਲਦਾ ਕਿਸ ਨੂੰ ਹੈ? ਜੋ ਖੋਜ ਕਰਦਾ ਹੈ। ਤੇ ਸਤਿਗੁਰੂ ਜੀ ਸਮਝਾਉਂਦੇ ਨੇ, ਚਰਨ ਪਤਾਲ ਸੀਸ ਅਸਮਾਨਾ, ਸੋ ਠਾਕੁਰ ਕੈਸੇ ਸੰਪਟ ਸਮਾਨਾ। ਕਿ ਭਾਈ ਉਹ ਪਰਮ ਪਿਤਾ ਪ੍ਰਮਾਤਮਾ ਜਿਸ ਦੇ ਪੈਰ ਪਤਾਲ ਦੇ ਵਿੱਚ ਨਹੀਂ, ਚਰਨ ਪਤਾਲ, ਸੀਸ ਅਸਮਾਨਾ, ਤੇ ਸਿਰ ਜੋ ਹੈ ਉਹ ਆਕਾਸ਼ ਦੇ ਵਿੱਚ ਹੈ। ਸੋ ਠਾਕੁਰ ਕੈਸੇ ਸੰਪਟ ਸਮਾਨਾ। ਤੇ ਭਾਈ ਉਹ ਪਰਮ ਪਿਤਾ ਪ੍ਰਮਾਤਮਾ ਕਿਸੇ ਇੱਕ ਥਾਂ ਤੇ ਕਿਵੇਂ ਸੀਮਤ ਹੋ ਸਕਦਾ ਹੈ? ਭਾਵ ਸਾਧ ਸੰਗਤ ਜੋ ਪਰਮ ਪਿਤਾ ਪ੍ਰਮਾਤਮਾ ਸਰਵ ਵਿਆਪਕ ਹਰ ਇਨਸਾਨ ਦੇ ਅੰਦਰ ਬੈਠਾ ਹੈ। ਤੇ ਸਾਧ ਸੰਗਤ ਜੀ ਕੋਈ ਸੱਚੇ ਗੁਰੂ ਦਾ ਚੇਲਾ ਹੀ ਹੈ ਜੋ ਸੱਚੇ ਗੁਰੂ ਦੀ ਗੱਲ ਨੂੰ ਸਮਝ ਜਾਵੇ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਸਾਹਿਬ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਸੈਨ ਜੀ, ਸਤਿਗੁਰੂ ਸਦਨਾ ਜੀ, ਸਤਿਗੁਰੂ ਤਰਲੋਚਨ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਰੋਜ਼ ਪਾਵਨ ਪਵਿੱਤਰ ਅੰਮ੍ਰਿਤ ਬਾਣੀ 'ਚ ਹੋਕਾ ਦਿੰਦੇ ਨੇ ਕਿ ਭਾਈਓ ਸਾਰੀ ਦੁਨੀਆ ਦਾ ਮਾਲਕ ਤੇਰੇ ਅੰਦਰ ਹੀ ਬੈਠਾ ਆ। ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਪਰਮ ਭਲਾਈ। ਤੇ ਸਾਧ ਸੰਗਤ ਜੀ ਰੋਜ਼ ਸਾਨੂੰ ਸਮਝਾਉਂਦੇ ਨੇ ਕਿ ਭਾਈ ਤੇਰੇ ਅੰਦਰ ਹੀ ਪਰਮਪਿਤਾ ਪ੍ਰਮਾਤਮਾ ਹੈ। ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਏ।
ਕਿਆ ਜੰਗਲ ਢੂੰਡੇ ਜਾਏ ਮੈਂ ਬਨ ਕਰ ਹਰਿਆਵਲਾ। ਤੇ ਸਾਧ ਸੰਗਤ ਜੀ, ਜੋ ਹਰਿਆ ਭਰਿਆ ਸਾਧ ਸੰਗਤ ਜੀ ਸਾਡੇ ਅੰਦਰ ਹੈ, ਅਸੀਂ ਉਸ ਨੂੰ ਜੰਗਲਾਂ 'ਚ ਲੱਭਦੇ ਫਿਰਦੇ ਹਾਂ। ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰ ਮਨਹੀ ਮਾਏ। ਭਾਈ ਦੁਨੀਆ ਬਾਹਰ ਲੱਭਦੀ ਫਿਰਦੀ ਹੈ ਪ੍ਰਮਾਤਮਾ ਨੂੰ, ਪਰ ਜਦੋਂ ਪੂਰਾ ਗੁਰੂ ਮਿਲ ਜਾਂਦਾ ਨਾ ਸਾਧ ਸੰਗਤ ਜੀ, ਤੇ ਫਿਰ ਪੂਰਾ ਗੁਰੂ ਹੀ ਹੈ ਜੋ ਦੱਸਦਾ ਕਿ ਭਾਈ ਪ੍ਰਮਾਤਮਾ ਤੁਹਾਡੇ ਅੰਦਰ ਹੀ ਹੈ। ਇਸ ਲਈ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਹਰ ਇਨਸਾਨ ਦੇ ਅੰਦਰ ਉਹ ਬੈਠਾ ਆ। ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਤੇ ਸਾਧ ਸੰਗਤ ਜੀ, ਪ੍ਰਮਾਤਮਾ ਬੈਠਾ ਸਾਡੇ ਅੰਦਰ ਹੈ, ਲੱਭ ਅਸੀਂ ਬਾਹਰ ਰਹੇ ਹਾਂ, ਤੇ ਇਸੇ ਲਈ ਸਾਨੂੰ ਪ੍ਰਾਪਤੀ ਨਹੀਂ ਜੀ ਹੁੰਦੀ ਭਾਈ। ਜੇਕਰ ਅਸੀਂ ਘਰ ਦੇ ਵਿੱਚ ਕਿਤੇ ਕੋਈ ਵਸਤੂ ਰੱਖੀ ਹੋਵੇ, ਸਾਧ ਸੰਗਤ ਜੀ, ਰੱਖੀ ਅਸੀਂ ਕਮਰੇ ਦੇ ਅੰਦਰ ਹੈ, ਲੱਭ ਅਸੀਂ ਬਾਹਰ ਰਹੇ ਹਾਂ, ਤਾਂ ਕਿਵੇਂ ਮਿਲ ਜਾਵੇਗੀ ਉਹ ਵਸਤੂ? ਐਸੇ ਪ੍ਰਕਾਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਤੇਰਾ ਘਟ ਮੈਂ ਸਿਰਜਣਹਾਰ, ਕਸਤੂਰੀ ਮਿਰਗ ਪਾਸ ਹੈ ਢੁੰਡਤ ਘਾਸ ਫਿਰੈ। ਕਿ ਭਾਈ ਉਹ ਪਰਮ ਪਿਤਾ ਪ੍ਰਮਾਤਮਾ ਇਸ ਦੇ ਅੰਦਰ ਬੈਠਾ ਹੈ, ਜਿਵੇਂ ਹਿਰਨ ਦੇ ਅੰਦਰੋਂ ਖੁਸ਼ਬੂ ਆਉਂਦੀ ਉਹਦੀ ਨਾਭੀ ਦੇ ਵਿੱਚੋਂ ਕਸਤੂਰੀ ਦੀ ਖੁਸ਼ਬੂ, ਪਰ ਉਸ ਨੂੰ ਨਹੀਂ ਜੇ ਪਤਾ ਹੁੰਦਾ, ਉਹ ਇੱਧਰ ਉੱਧਰ ਲੱਭਦਾ ਹੈ। ਐਸੇ ਪ੍ਰਕਾਰ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਉਹ ਸਾਰੀ ਦੁਨੀਆ ਦਾ ਮਾਲਿਕ ਇਸ ਦੇ ਅੰਦਰ ਬੈਠਾ ਆ, ਤੇ ਪ੍ਰਮਾਤਮਾ ਨੂੰ ਕਦੇ ਜੰਗਲਾਂ 'ਚ, ਕਦੇ ਧਾਰਮਿਕ ਸਥਾਨਾਂ ਤੇ, ਕਦੇ ਨਦੀਆਂ ਤੇ, ਕਦੇ ਤੀਰਥ ਸਥਾਨਾਂ ਤੇ ਲੱਭਦਾ ਫਿਰਦਾ ਆ। ਸ਼ਿਵ ਸਨਕਾਦਿਕ ਅੰਤ ਨ ਪਾਇਆ, ਬ੍ਰਹਮਾ ਖੋਜਤ ਜਨਮ ਗਵਾਇਆ। ਸਾਧ ਸੰਗਤ ਜੀ, ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਉਹ ਪਰਮਪਿਤਾ ਪ੍ਰਮਾਤਮਾ ਦਾ ਜੋ ਅੰਤ ਹੈ ਉਹ ਸ਼ਿਵ ਜੀ ਅਤੇ ਸਨਕਾਦਿਕ ਚਾਰੇ ਬ੍ਰਹਮਾ ਦੇ ਪੁੱਤਰ, ਉਹ ਵੀ ਪ੍ਰਮਾਤਮਾ ਦਾ ਜੋ ਅੰਤ ਹੈ ਉਹ ਨਹੀਂ ਜੇ ਪਾ ਸਕੇ। ਸਾਧ ਸੰਗਤ ਜੀ, ਸ਼ਿਵ ਸਨਕਾਦਿਕ ਅੰਤ ਨਾ ਪਾਇਆ, ਬ੍ਰਹਮਾ ਖੋਜਤ ਜਨਮ ਗਵਾਇਆ। ਤੇ ਸਾਧ ਸੰਗਤ ਜੀ, ਬ੍ਰਹਮਾ ਵਿਸ਼ਨ ਮਹਾਦੇਵ ਛਲੀਆ। ਤੇ ਸਾਧ ਸੰਗਤ ਜੀ, ਵੱਡੇ ਵੱਡੇ ਦੇਵੀ ਦੇਵਤਾ ਵੀ ਉਹ ਪਰਮਪਿਤਾ ਪ੍ਰਮਾਤਮਾ ਦਾ ਜੋ ਭੇਦ ਹੈ ਉਹ ਨਹੀਂ ਜੇ ਪਾ ਸਕੇ ਸਾਧ ਸੰਗਤ ਜੀ। ਤੇ ਪ੍ਰਮਾਤਮਾ ਨੂੰ ਭੁਲਾ ਕੇ ਬ੍ਰਹਮਾ ਨੇ ਵੇਦਾਂ ਨੂੰ ਜਾਣਨ ਵਿੱਚ ਹੀ ਜੋ ਆਪਣਾ ਅਮੋਲਕ ਜਨਮ ਹੈ ਗਵਾ ਲਿਆ, ਬ੍ਰਹਮਾ ਖੋਜਤ ਜਨਮ ਗਵਾਇਆ। ਤੇ ਸਾਧ ਸੰਗਤ ਜੀ, ਇਸ ਲਈ ਸਤਿਗੁਰ ਕਬੀਰ ਮਹਾਰਾਜ ਜੀ ਵੀ ਫਰਮਾਉਂਦੇ ਨੇ, ਇਸ ਦੇਹੀ ਕੋ ਸਿਮਰੈ ਦੇਵ, ਕਿ ਭਾਈ ਇਹ ਜੋ ਸਰੀਰ ਹੈ ਨਾ, ਇਸ ਨੂੰ ਵੱਡੇ ਵੱਡੇ ਦੇਵੀ ਦੇਵਤਾ ਵੀ ਤਰਸਦੇ ਨੇ। ਤੇ ਸਾਧ ਸੰਗਤ ਜੀ, ਜਿਸਨੇ ਦੇਵੀ ਦੇਵਤਾ ਬਣਾਏ ਨੇ ਉਹ ਸਾਡੇ ਸਰੀਰ ਦੇ ਵਿੱਚ ਹੀ ਬੈਠਾ ਆ। ਇਸ ਲਈ ਪਾਵਨ ਪਵਿੱਤਰ ਗੁਰਬਾਣੀ ਇਹੀ ਫਰਮਾਂਦੀ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸੇ। ਗੱਲ ਸਮਝਣ ਵਾਲੀ ਹੈ ਸਾਧ ਸੰਗਤ ਜੀ ਕਿ ਇੰਨਾ ਪਾਵਨ ਪਵਿੱਤਰ ਸਰੀਰ ਹੈ ਜਿਸ ਦੇ ਅੰਦਰ ਅਸੀਂ ਸ਼ਰਾਬਾਂ ਪਾਉਂਦੇ ਹਾਂ, ਜਿਸ ਦੇ ਅੰਦਰ ਅਸੀਂ ਤੰਬਾਕੂ ਜਰਦਾ ਪਾਉਂਦੇ ਹਾਂ ਸਾਧ ਸੰਗਤ ਜੀ, ਬੀੜੀ ਸਿਗਰਟ ਦਾ ਧੂੰਆਂ ਪਾਉਂਦੇ ਹਾਂ। ਪ੍ਰਮਾਤਮਾ ਦੇ ਨਾਮ ਤੇ ਬਣੀਆਂ ਚੀਜ਼ਾਂ ਨੂੰ ਅਸੀਂ ਕਿੰਨਾ ਸੁੰਦਰ ਰੱਖਦੇ ਹਾਂ, ਤੇ ਜਿੱਥੇ ਖੁਦ ਪ੍ਰਮਾਤਮਾ ਬੈਠਾ ਸਾਧ ਸੰਗਤ ਜੀ, ਉੱਥੇ ਅਸੀਂ ਨਸ਼ੇ ਪਾਉਂਦੇ ਹਾਂ।
ਇਹ ਕਿਸ ਲਈ ਸਾਧ ਸੰਗਤ ਜੀ? ਅਗਿਆਨਤਾ ਕਰਕੇ, ਕਿਉਂਕਿ ਸਾਨੂੰ ਪਤਾ ਹੀ ਨਹੀਂ ਹੈ ਕਿ ਭਾਈ ਉਹ ਪਰਮ ਪਿਤਾ ਪ੍ਰਮਾਤਮਾ ਦੇ ਜੋ ਰਹਿਣ ਦੀ ਜਗ੍ਹਾ ਆ, ਉਹ ਸਾਡੇ ਅੰਦਰ ਹੀ ਹੈ। ਤੇ ਜਿੱਥੇ ਅਸੀਂ ਲੱਭ ਰਹੇ ਹਾਂ ਸਾਧ ਸੰਗਤ ਜੀ, ਉੱਥੇ ਪਰਮਾਤਮਾ ਨਾ ਤਾਂ ਕਦੇ ਮਿਲਣਾ ਆ। ਚਾਬੀ ਰੱਖੀ ਘਰ ਦੇ ਅੰਦਰ ਹੋਵੇ ਸਾਧ ਸੰਗਤ ਜੀ, ਲੱਭਦੇ ਬਾਹਰ ਫਿਰਦੇ ਰਹੀਏ, ਕਿਵੇਂ ਮਿਲੇਗੀ? ਸ਼ਿਵ ਸਨਕਾਦਿਕ ਅੰਤ ਨ ਪਾਇਆ, ਬ੍ਰਹਮਾ ਖੋਜਤ ਜਨਮ ਗਵਾਇਆ। ਅੱਗੇ ਸਾਧ ਸੰਗਤ ਜੀ ਸਤਿਗੁਰੂ ਜੀ ਸਮਝਾਉਂਦੇ ਨੇ, ਤੋੜੁ ਨਾ ਪਾਤੀ ਪੂਜੂ ਨਾ ਦੇਵਾ, ਸਹਿਜ ਸਮਾਦ ਕਰੂੰ ਹਰ ਸੇਵਾ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਮੈਂ ਕੋਈ ਪ੍ਰਮਾਤਮਾ ਨੂੰ ਫਲ ਨਹੀਂ ਜੇ ਚੜਾਉਂਦਾ, ਮੈਂ ਕੋਈ ਬਨਸਪਤੀ ਨਹੀਂ ਜੇ ਚੜਾਉਂਦਾ ਭਾਈ, ਮੈਂ ਕੋਈ ਪਾਣੀ ਦੁੱਧ ਨਾਲ ਪ੍ਰਮਾਤਮਾ ਦੀ ਮੂਰਤੀ ਬਣਾ ਕੇ ਇਸ਼ਨਾਨ ਨਹੀਂ ਜੇ ਕਰਾਂਦਾ। ਸਾਧ ਸੰਗਤ ਜੀ, ਬਹੁਤੇ ਲੋਕ ਨੇ ਸਾਧ ਸੰਗਤ ਜੀ ਵੀ ਪ੍ਰਮਾਤਮਾ ਨੂੰ ਅਨੇਕਾਂ ਪ੍ਰਕਾਰ ਦੀਆਂ ਸਮੱਗਰੀਆਂ ਚੀਜ਼ਾਂ ਚੜਾਉਂਦੇ ਨੇ ਭਾਈ, ਕੋਈ ਫਲ ਚੜਾਉਂਦਾ, ਕੋਈ ਫੁੱਲ ਚੜਾਉਂਦਾ ਹੈ, ਕੋਈ ਪੱਤੀਆਂ ਚੜਾਉਂਦਾ ਸਾਧ ਸੰਗਤ ਜੀ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਤੇਰੋ ਕੀਆ ਤੁਝ ਕਿਆ ਅਰਪੋ, ਨਾਮ ਤੇਰਾ ਤੁਹੀ ਚਵਰ ਟਲਾਰੇ। ਸਾਧ ਸੰਗਤ ਜੀ, ਜੋ ਵਸਤੂਆਂ ਪ੍ਰਮਾਤਮਾ ਨੇ ਸਾਨੂੰ ਦਿੱਤੀਆਂ ਨੇ, ਪਾਣੀ ਪੀਣ ਵਾਸਤੇ ਦਿੱਤਾ ਸਾਧ ਸੰਗਤ ਜੀ, ਇਹ ਜੋ ਦੁੱਧ ਹੈ ਪੀਣ ਵਾਸਤੇ ਦਿੱਤਾ, ਫਲ ਖਾਣ ਵਾਸਤੇ ਦਿੱਤੇ ਨੇ। ਤੇ ਜੋ ਚੀਜ਼ਾਂ ਸਾਨੂੰ ਪ੍ਰਮਾਤਮਾ ਨੇ ਦਿੱਤੀਆਂ ਨੇ ਕੁਦਰਤ ਦੇ ਰੂਪ ਵਿੱਚ, ਉਹੀ ਵਸਤੂਆਂ ਪ੍ਰਮਾਤਮਾ ਨੂੰ ਵਾਪਸ ਕਰਕੇ ਉਸ ਨੂੰ ਕਿਵੇਂ ਖੁਸ਼ ਕਰ ਸਕਦੇ ਸਾਧ ਸੰਗਤ ਜੀ? ਉਹ ਪ੍ਰਮਾਤਮਾ ਵਸਤੂਆਂ ਨਾਲ ਖੁਸ਼ ਨਹੀਂ ਜੀ ਹੁੰਦਾ। ਜਦੋਂ ਅਸੀਂ ਚੰਗੇ ਕਰਮ ਕਰਦੇ ਹਾਂ, ਉਹ ਪਰਮਪਿਤਾ ਪ੍ਰਮਾਤਮਾ ਬੜਾ ਖੁਸ਼ ਹੁੰਦਾ ਆ। ਤੇ ਸਤਿਗੁਰੂ ਜੀ ਸਮਝਾ ਰਹੇ ਨੇ, ਤੋੜੂ ਨਾ ਪਾਤੀ ਪੂਜੂ ਨਾ ਦੇਵਾ, ਸਹਿਜ ਸਮਾਦ ਕਰੂੰ ਹਰ ਸੇਵਾ। ਕਿ ਭਾਈ ਮੈਂ ਕੋਈ ਪੂਜਾ ਦੀ ਸਮੱਗਰੀ ਨਹੀਂ ਜੇ ਚੜਾਉਂਦਾ, ਮੈਂ ਕੋਈ ਪਦਾਰਥ ਨਹੀਂ ਜੇ ਚੜਾਉਂਦਾ, ਨਾ ਮੈਂ ਕਿਸੇ ਦੇਵੀ ਦੇਵਤਾ ਦੀ ਪੂਜਾ ਕਰਦਾ ਹਾਂ। ਮੈਂ ਤਾਂ ਸਾਧ ਸੰਗਤ ਜੀ ਉਸ ਪਰਮਪਿਤਾ ਪ੍ਰਮਾਤਮਾ ਦੀ ਪੂਜਾ ਕਰਦਾ ਹਾਂ ਜਿਸ ਨੇ ਸਾਰੀ ਜੋ ਸ੍ਰਿਸ਼ਟੀ ਹੈ ਉਹ ਰਚੀ ਹੈ। ਮੈਂ ਤਾਂ ਕੇਵਲ ਸਹਿਜ ਸਮਾਧ ਦੇ ਵਿੱਚ ਪਹੁੰਚ ਕੇ ਉਹ ਪ੍ਰਮਾਤਮਾ ਦੀ ਸੇਵਾ ਕਰਦਾ ਹਾਂ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਤੇ ਸਾਧ ਸੰਗਤ ਜੀ, ਜੋ ਗੁਰੂ ਦੇ ਪਿਆਰੇ ਨੇ ਨਾ, ਉਹ ਸ਼ਬਦ ਦੇ ਨਾਲ ਖੋਜ ਕਰਦੇ ਨੇ। ਬਿਨ ਸ਼ਬਦ ਜਗਤ ਭੁੱਲਦਾ ਫਿਰੈ, ਦਰਗਹਿ ਮਿਲੈ ਸਜਾਏ। ਤੇ ਸਾਧ ਸੰਗਤ ਜੀ, ਰੁਲਦਾ ਫਿਰਦਾ ਹੈ ਇਸ ਸੰਸਾਰ, ਜਿਸ ਦੇ ਕੋਲ ਸ਼ਬਦ ਨਹੀਂ ਹੈ, ਗੁਰੂ ਦਾ ਗੁਰਮੰਤਰ ਨਹੀਂ ਹੈ। ਇਸ ਲਈ ਬਾਰ-ਬਾਰ ਬੇਨਤੀ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਬਾਰ-ਬਾਰ ਆਂਦਾ ਸਾਧ ਸੰਗਤ ਜੀ, ਤੀਰਥ ਹਮਰਾ ਹਰ ਕੋ ਨਾਮ, ਕਿ ਪ੍ਰਮਾਤਮਾ ਦਾ ਨਾਮ ਹੀ ਅਸਲੀ ਤੀਰਥ ਹੈ ਸਾਧ ਸੰਗਤ ਜੀ। ਤੇ ਕਿੰਨੇ ਕ੍ਰਾਂਤੀਕਾਰੀ ਵਿਚਾਰ ਨੇ। ਨਾ ਅਸੀਂ ਕੋਈ ਜੋਤ ਜਗਾਉਣ ਦੀ ਲੋੜ ਹੈ ਭਾਈ ਸਾਨੂੰ, ਨਾ ਕੋਈ ਧੂਪ ਅਗਰਬੱਤੀ ਜਗਾਉਣ ਦੀ ਲੋੜ ਹੈ, ਇੱਕ ਰੁਪਈਆ ਚੜਾਉਣ ਦੀ ਲੋੜ ਨਹੀਂ ਹੈ ਪ੍ਰਮਾਤਮਾ ਨੂੰ। ਉਹ ਸਾਧ ਸੰਗਤ ਜੀ ਸਾਡੇ ਪੈਸਿਆਂ ਦਾ ਨਹੀਂ, ਉਹ ਭਾਵਨਾ ਦਾ ਭੁੱਖਾ ਹੈ। ਜੋ ਵੀ ਸੱਚੇ ਪਿਆਰ ਦੇ ਨਾਲ, ਸੱਚੀ ਪ੍ਰੀਤ ਦੇ ਨਾਲ ਉਸ ਨੂੰ ਪੁਕਾਰਦਾ ਆ, ਸਾਧ ਸੰਗਤ ਜੀ ਉਸ ਨੂੰ ਆਪਣੇ ਅੰਦਰੋਂ ਹੀ ਦਰਸ਼ਨ ਦਿਦਾਰੇ ਹੁੰਦੇ ਨੇ।
ਜਿਸ ਦੇ ਅੰਦਰ ਕੋਈ ਦਵੈਸ਼ ਨਹੀਂ ਹੈ, ਲਾਲਚ ਨਹੀਂ ਹੈ, ਈਰਖਾ ਨਹੀਂ ਹੈ, ਨਿੰਦਾ ਚੁਗਲੀ ਨਹੀਂ ਹੈ, ਕੋਈ ਦਵੈਸ਼ ਭਾਵਨਾ ਨਹੀਂ ਹੈ, ਸਾਧ ਸੰਗਤ ਜੀ, ਉਸ ਦੇ ਆਪਣੇ ਅੰਦਰੋਂ ਹੀ ਪ੍ਰਕਾਸ਼ ਹੋ ਜਾਂਦਾ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਪਵਨ ਸਗਲਾਰੇ। ਸਾਧ ਸੰਗਤ ਜੀ, ਅਸੀਂ ਕੋਈ ਦੁਨਿਆਵੀ ਜੋਤਾਂ ਨਹੀਂ ਜੇ ਜਗਾਣੀਆਂ। ਗੁਰੂ ਜੀ ਕਹਿੰਦੇ ਨੇ ਭਾਈ ਜੋਤ ਜਗਾਣੀ ਹੈ ਤਾਂ ਗਿਆਨ ਦੀ ਜੋਤ ਜਗਾ, ਆਪਣੇ ਮਨ ਦੇ ਵਿੱਚ ਸਤਿਗੁਰ ਦੇ ਨਾਮ ਦੀ ਜੋਤ ਜਗਾ, ਜੋ ਗੁਰੂਆਂ ਨੇ ਸਾਨੂੰ ਗੁਰਮੰਤਰ ਦਿੱਤਾ ਆ। ਤੇ ਸਾਧ ਸੰਗਤ ਜੀ, ਨਾਮ ਤੇਰੇ ਕੀ ਜੋਤ ਲਗਾਈ, ਤੇ ਜਿਸ ਦੇ ਅੰਦਰ ਗਿਆਨ ਦੀ ਜੋਤ ਜਗ ਜਾਵੇ, ਪ੍ਰਮਾਤਮਾ ਦੇ ਨਾਮ ਦੀ ਜੋਤ ਜਗ ਜਾਵੇ ਸਾਧ ਸੰਗਤ ਜੀ, ਉਸ ਦੇ ਮਨ ਦੇ ਵਿੱਚ ਜੋ ਅੰਧਕਾਰ ਹੈ, ਹਨੇਰਾ ਆ ਅਨੇਕਾਂ ਜਨਮਾਂ ਦਾ, ਉਹ ਦੂਰ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਬੜੇ ਕਰਮਾਂ ਵਾਲੇ ਆ ਕਿ ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਗੁਰੂ ਮਿਲੇ ਨੇ, ਜੋ ਸਾਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਕੱਢ ਕੇ ਸਾਨੂੰ ਸੱਚ ਦਾ ਰਸਤਾ ਦਿਖਾ ਰਹੇ ਨੇ। ਨਖ ਪਰਛੇਦ ਜਾ ਕੇ ਸੁਰਸਰ ਤਾਰਾ, ਰੋਮਾਵਲੀ 18 ਪਾਰਾ। ਸਾਧ ਸੰਗਤ ਜੀ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਹੇ ਪਰਮਪਿਤਾ ਪ੍ਰਮਾਤਮਾ ਜੀ, ਆਪ ਜੀ ਦੇ ਚਰਨਾਂ ਦੇ ਵਿੱਚੋਂ ਨਖ ਪ੍ਰਛੇਦ ਜਾ ਕੇ ਸੁਰਸਰ ਧਾਰਾ, ਆਪ ਜੀ ਦੇ ਚਰਨਾਂ ਵਿੱਚੋਂ ਗੰਗਾ ਦੀ ਸ੍ਰੇਸ਼ਟ ਧਾਰਾ ਵਗਦੀ ਹੈ, ਰੁਮਾਵਲੀ 18 ਭਾਰਾ, ਤੇ ਉਸੇ ਦੀ ਕਿਰਪਾ ਦੇ ਨਾਲ ਬਨਸਪਤੀ ਦੇ 18 ਭਾਰ ਸਰੀਰ ਦੇ ਰੋਮ ਜਾਣੇ ਜਾਂਦੇ ਨੇ। ਭਾਈ ਜਿੰਨੀ ਬਨਸਪਤੀ ਦਿੱਤੀ ਉਹ ਪਰਮਪਿਤਾ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ। ਜਿੰਨੇ ਵੀ ਅਸੀਂ ਫਲ ਖਾਂਦੇ ਹਾਂ ਸਾਧ ਸੰਗਤ ਜੋ ਪ੍ਰਮਾਤਮਾ ਨੇ ਸਾਨੂੰ ਬਖਸ਼ਿਸ਼ ਕਰਦੇ ਨੇ। ਪਰ ਇਹ ਜੋ ਇਨਸਾਨ ਹੈ ਸਾਧ ਸੰਗਤ ਜੀ, ਪ੍ਰਮਾਤਮਾ ਦੀ ਵਸਤੂ ਪ੍ਰਮਾਤਮਾ ਨੂੰ ਹੀ ਚੜਾ ਦਿੰਦਾ ਹੈ ਤੇ ਸੋਚਦਾ ਹੈ ਕਿ ਭਾਈ ਪ੍ਰਮਾਤਮਾ ਬੜਾ ਖੁਸ਼ ਹੋਵੇਗਾ। ਪ੍ਰਮਾਤਮਾ ਨੂੰ ਸਾਧ ਸੰਗਤ ਜੀ ਕੋਈ 10 ਰੁਪਏ ਚੜਾਉਂਦਾ, ਕੋਈ 1000 ਚੜਾਉਂਦਾ, ਕੋਈ ਲੱਖਾਂ ਚੜਾਉਂਦਾ ਪ੍ਰਮਾਤਮਾ ਨੂੰ ਖੁਸ਼ ਕਰਨ ਵਾਸਤੇ। ਪਰ ਸਾਧ ਸੰਗਤ ਜੀ, ਪੈਸੇ ਧਾਰਮਿਕ ਸਥਾਨਾਂ ਤੇ ਚੜਾਏ ਜਾਂਦੇ ਨੇ ਜ਼ਰੂਰਤ ਪੂਰੀ ਕਰਨ ਵਾਸਤੇ ਕਿ ਭਾਈ ਉੱਥੇ ਸੰਗਤ ਆਂਦੀ ਹੈ, ਉਹਨਾਂ ਦੇ ਬੈਠਣ ਵਾਸਤੇ ਜਗ੍ਹਾ ਬਣੇ, ਉਹਨਾਂ ਦੇ ਖਾਣ ਪੀਣ ਦਾ ਜੋ ਲੰਗਰ ਹੈ ਉਸ ਦਾ ਪ੍ਰਬੰਧ ਹੋ ਸਕੇ, ਉਹਨਾਂ ਦੀ ਰਹਿਣ ਦੀ ਖਾਣ ਪੀਣ ਦੀ ਵਿਵਸਥਾ ਹੋ ਸਕੇ, ਇਸ ਲਈ ਉੱਥੇ ਪੈਸੇ ਚੜਾਏ ਜਾਂਦੇ ਨੇ। ਤੇ ਸਾਧ ਸੰਗਤ ਜੀ, ਪੈਸੇ ਚੜਾਉਣ ਨਾਲ ਕੋਈ ਪ੍ਰਮਾਤਮਾ ਖੁਸ਼ ਨਹੀਂ ਜੀ ਹੁੰਦਾ। ਕਿਤੇ ਵੀ ਅਸੀਂ ਧਾਰਮਿਕ ਸਥਾਨ ਤੇ ਜਾਂਦੇ, ਜਿੱਥੇ ਪ੍ਰਬੰਧ ਹੋਵੇ ਸਾਧ ਸੰਗਤ ਜੀ ਲੰਗਰ ਦਾ, ਰਹਿਣ ਦਾ, ਤੇ ਸਾਧ ਸੰਗਤ ਜੀ ਉੱਥੇ ਸਾਨੂੰ ਪੈਸੇ ਜ਼ਰੂਰ ਚੜਾਉਣੇ ਚਾਹੀਦੇ ਨੇ, ਕਿਉਂਕਿ ਉਹ ਕਿੰਨਾ ਵੱਡਾ ਲੰਗਰ ਦਾ ਪ੍ਰਬੰਧ ਕਰਦੇ ਨੇ, ਰਹਿਣ ਦਾ ਪ੍ਰਬੰਧ ਕਰਦੇ ਨੇ, ਉਹਨਾਂ ਦਾ ਬਿਜਲੀ ਦਾ ਖਰਚਾ ਹੁੰਦਾ ਹੈ ਸਾਧ ਸੰਗਤ ਜੀ, ਇਮਾਰਤਾਂ ਦਾ ਖਰਚਾ, ਕਿੰਨੇ ਸੇਵਾਦਾਰ ਉੱਥੇ ਸੇਵਾ ਕਰਦੇ ਨੇ ਸਾਧ ਸੰਗਤ ਜੀ। ਉੱਥੇ ਸਾਨੂੰ ਚੜਾਵਾ ਜ਼ਰੂਰ ਚੜਾਉਣਾ ਚਾਹੀਦਾ, ਜਿੰਨੀ ਕਿ ਸਾਡੀ ਝੋਲੀ ਹੈ ਸਾਧ ਸੰਗਤ ਜੀ। ਇਹ ਨਹੀਂ ਹੈ ਕਿ ਭਾਈ ਸਾਡੀ ਝੋਲੀ ਛੋਟੀ ਹੈ ਤੇ ਜ਼ਿਆਦਾ, ਜਿੰਨੀ ਕਿ ਸਾਡੀ ਸ਼ਰਧਾ, ਪ੍ਰਮਾਤਮਾ ਭਾਵਨਾ ਦਾ ਭੁੱਖਾ ਸਾਧ ਸੰਗਤ ਜੀ, ਉਸਨੇ ਭਾਵਨਾ ਦੇਖਣੀ ਹੈ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਧ ਸੰਗਤ ਜੀ, ਜਿਸ ਦੇ ਆਪਣੇ ਗੁਰੂ ਨਾਲ ਸੱਚੀ ਪ੍ਰੀਤ ਹੈ, ਜਿਸ ਦੀ ਆਪਣੇ ਅੰਦਰ ਬੈਠੇ ਪ੍ਰਮਾਤਮਾ ਨਾਲ ਸੱਚੀ ਪ੍ਰੀਤ ਹੈ, ਸਾਧ ਸੰਗਤ ਜੀ ਉਹ ਪ੍ਰੀਤ ਹੀ ਵੇਖਦਾ ਹੈ। ਤੇ ਸਾਧ ਸੰਗਤ ਜੀ, ਜਿਸ ਦੀ ਸੱਚੀ ਪ੍ਰੀਤ ਹੋਵੇ ਨਾ, ਫਿਰ ਉਹ ਇੱਧਰ ਉੱਧਰ ਨਹੀਂ ਜੇ ਦੇਖਦਾ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ, ਕਹਿ ਰਵਿਦਾਸ ਸਭੇ ਜਗ ਲੁੱਟਿਆ, ਹਮ ਤੋ ਏਕ ਰਾਮ ਕਹਿ ਛੁੱਟੇ। ਤੇ ਸਾਧ ਸੰਗਤ ਜੀ, ਆਪਾਂ ਵੀ ਇੱਕ ਨਾਲ ਹੀ ਜੁੜਨਾ ਹੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨਾ। ਇੱਕ ਓੰਕਾਰ। ਤੇ ਭਾਈ ਆਪਾਂ ਇੱਕ ਦਾ ਹੀ ਹੋਣਾ ਹੈ। ਤੇ ਸਾਧ ਸੰਗਤ ਜੀ, ਅਸੀਂ ਭਾਵਨਾ ਦੇ ਨਾਲ ਪ੍ਰਮਾਤਮਾ ਨੂੰ ਲੱਭਣਾ ਹੈ। ਸਾਧ ਸੰਗਤ ਬਿਨ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਚਾਰੋ ਵੇਦ ਜਾ ਕੇ ਸੁਮਰਤ ਸਾਂਸਾ, ਭਗਤ ਹੇਤ ਗਾਵੈ ਰਵਿਦਾਸਾ। ਸਾਧ ਸੰਗਤ ਜੀ, ਅੱਗੇ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ, ਚਾਰੋਂ ਵੇਦ ਜਾ ਕੈ ਸੁਮਰਤ ਸਾਂਸਾ, ਕਿ ਭਾਈ ਵੇਦਾਂ ਦੀ ਰਚਨਾ ਕਰਨ ਵਾਲੇ ਰਿਸ਼ੀ ਵੇਦ ਵਿਆਸ ਜੀ, ਉਹਨਾਂ ਨੇ ਵੀ ਸਵਾਸ ਸਵਾਸ ਉਸ ਪਰਮ ਪਿਤਾ ਪ੍ਰਮਾਤਮਾ ਦਾ ਸਿਮਰਨ ਕੀਤਾ ਹੈ। ਵਿਆਸ ਵਿਚਾਰ ਕੇ ਹੋ ਪਰਮਾਰਥ, RAM ਨਾਮ ਸਰਣਾਈ। ਕਿ ਭਾਈ ਜਿਸ ਨੇ ਵੇਦਾਂ ਦੀ ਰਚਨਾ ਕੀਤੀ, ਤੇ ਸਾਧ ਸੰਗਤ ਜੀ ਵੇਦਾਂ ਵਿੱਚ ਅਨੇਕਾਂ ਕਰਮ ਕਾਂਡ ਨੇ, ਜਿਸ ਦੇ ਅਨੁਸਾਰ ਦੁਨੀਆ ਆਪਣਾ ਜੋ ਦਿਨ ਦਾ ਦਿਨਚਰਿਆ ਹੈ ਸਾਧ ਸੰਗਤ ਜੀ ਉਹ ਨਿਭਾਉਂਦੀ ਹੈ, ਦਿਨ 'ਚ ਆਪਣੇ ਕਰਮ ਕਾਂਡ ਕਰਦੀ ਹੈ। ਪਰ ਸਾਧ ਸੰਗਤ ਜੀ, ਜਿਸ ਨੇ ਵੇਦਾਂ ਦੀ ਰਚਨਾ ਕੀਤੀ, ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਉਹ ਆਪ ਫਰਮਾਉਂਦੇ ਨੇ ਕਿ ਪ੍ਰਮਾਤਮਾ ਦੇ ਨਾਮ ਤੋਂ ਵੱਡਾ ਕੋਈ ਹੈ ਹੀ ਨਹੀਂ ਹੈ। ਵਿਆਸ ਵਿਚਾਰ ਕੇ ਹੋ ਪਰਮਾਰਥ, RAM ਨਾਮ ਸਰਨਾਈ, ਚਾਰੋਂ ਵੇਦ ਜਾ ਕੇ ਸੁਮਰਤ ਸਾਸਾ। ਤੇ ਭਾਈ ਉਹ ਚਾਰੇ ਵੇਦਾਂ ਦੀ ਰਚਨਾ ਕਰਨ ਵਾਲਾ ਰਿਸ਼ੀ ਵੇਦ ਵਿਆਸ ਜੀ, ਉਹ ਵੀ ਫਰਮਾਉਂਦੇ ਨੇ ਕਿ ਭਾਈ ਪ੍ਰਮਾਤਮਾ ਦੇ ਸਿਮਰਨ ਤੋਂ ਵੱਡਾ ਕੋਈ ਹੈ ਹੀ ਨਹੀਂ ਹੈ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਐਸੀ ਭਗਤ ਨਾ ਹੋਈ ਰਹਿ ਭਾਈ, RAM ਨਾਮ ਬਿਨ ਜੋ ਕੁਛ ਕਰੀਐ ਸੋ ਸਭ ਭਰਮ ਕਹਾਈ। ਭਗਤ ਹੇਤ ਗਾਵੈ ਰਵਿਦਾਸ। ਤੇ ਧੰਨ ਧੰਨ ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਪ੍ਰੇਮਾ ਭਗਤੀ ਸਹਿਜ ਫਰਮਾਉਂਦੇ ਨੇ ਕਿ ਭਾਈ ਮੈਂ ਪ੍ਰਮਾਤਮਾ ਦੇ ਗੁਣ ਗਾਉਂਦਾ ਹਾਂ, ਤੇ ਇਹ ਜੋ ਗੁਣ ਹੈ ਮੈਂ ਪ੍ਰੇਮਾ ਭਗਤੀ ਕਰਕੇ ਗਾਉਂਦਾ ਹਾਂ। ਤੇ ਸਾਧ ਸੰਗਤ ਜੀ ਦਾ ਬਹੁਤ ਹੀ ਪਾਵਨ ਤੇ ਪਵਿੱਤਰ ਸ਼ਬਦ ਹੈ, ਜਿਹਦੇ ਵਿੱਚ ਤੁਹਾਨੂੰ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਮਝਾਣਾ ਕੀਤਾ ਆ ਕਿ ਭਾਈ ਅਸੀਂ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਬਾਹਰ ਨਿਕਲੀਏ, ਗੁਰੂ ਵਾਲੇ ਬਣੀਏ। ਸਾਧ ਸੰਗਤ ਜੀ, ਗੁਰੂਆਂ ਤੋਂ ਗੁਰਮੰਤਰ ਲੈ ਕੇ ਉਸ ਦੀ ਕਮਾਈ ਕਰੀਏ। ਇਹ ਸੰਸਾਰਿਕ ਪਦਾਰਥ ਚੜਾਉਣ ਨਾਲ ਸਾਧ ਸੰਗਤ ਜੀ ਜ਼ਰੂਰਤਾਂ ਪੂਰੀਆਂ ਹੋ ਸਕਦੀਆਂ ਨੇ, ਪਰ ਪਰਮਾਤਮਾ ਦੀ ਪ੍ਰਾਪਤੀ, ਗਿਆਨ ਦੀ ਪ੍ਰਾਪਤੀ ਨਹੀਂ ਜੀ ਹੋਣੀ। ਜੋ ਗਿਆਨ ਹੈ ਉਹ ਪੂਰੇ ਗੁਰੂ ਤੋਂ ਹੀ ਆਉਂਦਾ ਹੈ ਸਾਧ ਸੰਗਤ ਜੀ।
ਐਸੇ ਕਰਕੇ ਭਾਈ ਬੇਨਤੀ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਨਾਲ ਜੁੜੀ ਹੈ। ਤੇ ਬਾਣੀ ਨੂੰ ਆਪਾਂ ਸਾਧ ਸੰਗਤ ਜੀ ਪੜ੍ਹਨ ਤੱਕ ਸੀਮਿਤ ਨਹੀਂ ਜੇ ਰੱਖਣਾ, ਇਸ ਦੇ ਅਰਥਾਂ ਨੂੰ ਸਮਝੀਏ, ਅਰਥਾਂ ਉਸ ਤੋਂ ਬਾਅਦ ਸਾਧ ਸੰਗਤ ਜੀ ਆਪਣੇ ਜੀਵਨ ਨੂੰ ਅਰਥਾਂ ਦੇ ਅਨੁਸਾਰ ਢਾਲੀਏ, ਬਾਣੀ ਦੇ ਅਨੁਸਾਰ ਢਾਲੀਏ, ਤਾਂ ਜੋ ਸਾਡਾ ਜੋ ਜੀਵਨ ਉਹ ਸਫਲ ਹੋ ਸਕੇ। ਤੇ ਸਾਧ ਸੰਗਤ ਜੀ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਤੁਹਾਨੂੰ ਕੋਈ ਦਿਖਾਵੇ ਵਾਲੀ ਭਗਤੀ ਕਰਨ ਦੀ ਲੋੜ ਨਹੀਂ ਹੈ, ਕੋਈ ਘਰ-ਬਾਰ ਛੱਡਣ ਦੀ ਲੋੜ ਨਹੀਂ ਹੈ, ਕੋਈ ਜੰਗਲਾਂ ਪਹਾੜਾਂ ਧਾਰਮਿਕ ਸਥਾਨਾਂ ਤੇ ਜਾਣ ਦੀ ਲੋੜ ਨਹੀਂ ਹੈ। ਉਹ ਸਾਰੀ ਦੁਨੀਆ ਦਾ ਮਾਲਕ ਤੁਹਾਡੇ ਅੰਦਰ ਹੀ ਬੈਠਾ ਆ। ਤੇ ਕਰਨਾ ਕੀ ਹੈ ਸਾਧ ਸੰਗਤ ਜੀ? ਸਤਿਗੁਰ ਜੀ ਸਮਝਾਉਂਦੇ ਨੇ, ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰ ਕਾਰ, RAM ਮਿਲੇ ਘਰ ਆਏ ਕਰ, ਕਹਿ ਰਵਿਦਾਸ ਵਿਚਾਰ। ਕਿ ਭਾਈ ਹੱਥਾਂ ਨਾਲ ਕਿਰਤ ਕਰੋ, ਇਮਾਨਦਾਰੀ ਦੀ ਰੋਟੀ ਕਮਾਓ, ਮਾਤਾ ਪਿਤਾ ਦੀ ਸੇਵਾ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਕਾਮਯਾਬ ਕਰੋ। ਆਪਣੀ ਜਿੰਨੇ ਵੀ ਸੰਸਾਰ ਦੀਆਂ ਪਰਿਵਾਰ ਦੀਆਂ ਸੰਸਾਰ ਦੀਆਂ ਜ਼ਿੰਮੇਵਾਰੀਆਂ ਨੇ ਸਮਾਜ ਦੀਆਂ ਨਿਭਾਓ ਸਾਧ ਸੰਗਤ ਜੀ, ਪਰ ਜੀਵਾਂ ਦੇ ਨਾਲ ਗੁਰੂਆਂ ਤੋਂ ਗੁਰਮੰਤਰ ਲੈ ਕੇ ਨਾਲ ਨਾਲ ਉਹ ਪ੍ਰਮਾਤਮਾ ਦਾ ਸਿਮਰਨ ਕਰਦੇ ਰਹੀਏ ਤੇ ਸਾਰੇ ਜੋ ਬੁਰੇ ਕੰਮ ਨੇ, ਦਵੈਸ਼ ਨੇ, ਸਭ ਛੱਡ ਦਈਏ। ਤੇ ਸਾਧ ਸੰਗਤ ਜੀ, ਇਹ ਪਰਮ ਪਿਤਾ ਪ੍ਰਮਾਤਮਾ ਦਾ ਨਾਮ ਲੈਣ ਲਈ ਸਾਨੂੰ ਘਰ-ਬਾਰ ਕੰਮ ਛੱਡਣ ਦੀ ਲੋੜ ਨਹੀਂ ਹੈ। ਸਤਿਗੁਰੂ ਜੀ ਤਾਂ ਆਪ ਉਦਾਹਰਨਾਂ ਦੇ ਕੇ ਗਏ ਨੇ, ਪ੍ਰੈਕਟੀਕਲ ਕਰਕੇ ਦਿਖਾ ਕੇ ਗਏ ਨੇ ਕਿ ਭਾਈ ਆਪਾਂ ਪਰਿਵਾਰ ਵੀ ਪਾਲ ਸਕਦੇ ਹਾਂ, ਆਪਾਂ ਘਰ-ਬਾਰ ਵੀ ਸੰਭਾਲ ਸਕਦੇ ਹਾਂ, ਆਪਾਂ ਰਿਸ਼ਤੇਦਾਰੀਆਂ ਵੀ ਨਿਭਾ ਸਕਦੇ ਹਾਂ, ਤੇ ਸਾਧ ਸੰਗਤ ਜੀ ਆਪਾਂ ਹੱਥਾਂ ਨਾਲ ਕਿਰਤ ਵੀ ਕਰ ਸਕਦੇ ਹਾਂ, ਤੇ ਇੰਨਾ ਕਰਦੇ ਕਰਦੇ ਆਪਾਂ ਪ੍ਰਮਾਤਮਾ ਨੂੰ ਵੀ ਪਾ ਸਕਦੇ ਹਾਂ। ਸਾਧ ਸੰਗਤ ਜੀ, ਇਹ ਨਹੀਂ ਹੈ ਕਿ ਸਾਧੂਆਂ ਵਰਗੇ ਕੱਪੜੇ ਪਾਉਂਦੇ ਨੇ ਭਾਈ ਉਹਨਾਂ ਨੂੰ ਹੀ ਪ੍ਰਮਾਤਮਾ ਮਿਲਦਾ। ਸਾਧ ਸੰਗਤ ਜੀ, ਜਿੰਨੇ ਵੀ ਰਹਿਬਰ ਨੇ ਸਭ ਗ੍ਰਸਤੀ ਨੇ। ਸਤਿਗੁਰ ਕਬੀਰ ਮਹਾਰਾਜ ਜੀ, ਸਤਿਗੁਰ ਰਵਿਦਾਸ ਮਹਾਰਾਜ ਜੀ, ਸਤਿਗੁਰ ਨਾਨਕ ਦੇਵ ਜੀ ਸਾਨੂੰ ਉਦਾਹਰਨਾਂ ਦੇ ਕੇ ਗਏ ਨੇ ਕਿ ਭਾਈ ਜਿੰਨੇ ਵੀ ਦੁਨੀਆ ਦੇ ਕੰਮ ਕਰਨੇ ਕਰੋ, ਪਰ ਕੰਮ ਉਹੀ ਕਰੋ ਸਾਧ ਸੰਗਤ ਜੀ ਜੋ ਪ੍ਰਮਾਤਮਾ ਨੂੰ ਚੰਗੇ ਲੱਗਦੇ ਨੇ। ਕੋਈ ਮਾੜਾ ਕਰਮ ਆਪਾਂ ਨਾ ਜੇ ਕਰੀਏ ਤੇ ਗੁਰੂ ਵਾਲੇ ਬਣ ਕੇ ਗੁਰਮੰਤਰ ਲੈ ਕੇ ਉਸ ਦੀ ਕਮਾਈ ਕਰੀਏ ਸਾਧ ਸੰਗਤ ਜੀ, ਉਹ ਅੰਦਰੋਂ ਹੀ ਸਾਨੂੰ ਪ੍ਰਗਟ ਹੋ ਜਾਣਾ ਹੈ। ਇਸ ਲਈ ਭਾਈ ਬਾਰ-ਬਾਰ ਬੇਨਤੀ, ਜੋ ਰਹਿਬਰਾਂ ਨੇ ਮਾਰਗ ਦਿਖਾਇਆ ਉਸ ਮਾਰਗ ਤੇ ਚੱਲੀਏ। ਜਿਵੇਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਸਮਝਾਇਆ ਕਿ ਭਾਈ ਪੜ੍ਹੋ, ਜੁੜੋ, ਸੰਘਰਸ਼ ਕਰੋ, ਪੜ੍ਹੋ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਮਾਧੋ ਅਵਿਦਿਆ ਹਿਤ ਕੀਨ ਬਿਬੇਕ ਦੀਪ ਮਲੀਨ, ਸਤ ਵਿਦਿਆ ਕੋ ਪੜੈ ਪ੍ਰਾਪਤ ਕਰੈ ਸਦਾ ਗਿਆਨ, ਰਵਿਦਾਸ ਕਹੈ ਬਿਨ ਵਿਦਿਆ ਨਰਕੋ ਜਾਨ ਅਜਾਨ। ਤੇ ਸਾਧ ਸੰਗਤ ਜੀ, ਸਿੱਖਿਆ ਬਹੁਤ ਜ਼ਰੂਰੀ ਹੈ। ਆਪਣੇ ਬੱਚਿਆਂ ਨੂੰ ਖੂਬ ਪੜ੍ਹਾਓ, ਵੱਡੇ ਵੱਡੇ ਆਫੀਸਰ ਬਣਾਓ, ਬਿਜ਼ਨਸਮੈਨ ਬਣਾਓ, ਰਾਜਨੀਤੀ 'ਚ ਲੈ ਕੇ ਆਓ। ਖਿਡਾਰੀ ਬਣਨਾ ਚਾਹੁੰਦੇ ਨੇ ਉਹਨਾਂ ਨੂੰ ਖਿਡਾਰੀ ਬਣਾਓ। ਭਾਈ ਜੋ ਵੀ ਬਣਨਾ ਚਾਹੁੰਦੇ ਨੇ ਅਸੀਂ ਪੜ੍ਹਾ ਲਿਖਾ ਕੇ ਬਣਾਈਏ। ਤੇ ਸਾਧ ਸੰਗਤ ਜੀ ਨਾਲ ਨਾਲ ਗੁਰਬਾਣੀ ਦਾ ਗਿਆਨ ਵੀ ਦਈਏ, ਕਿਉਂਕਿ ਇਕੱਲਾ ਸਕੂਲਾਂ ਦੀ ਪੜ੍ਹਾਈਆਂ ਨਾਲ ਬੱਚਾ ਕਾਮਯਾਬ ਨਹੀਂ ਜੇ ਹੁੰਦਾ। ਬਹੁਤੇ ਵੱਡੇ ਵੱਡੇ ਆਫੀਸਰ ਨੇ ਜੋ ਜੇਲ੍ਹਾਂ 'ਚ ਬੈਠੇ ਨੇ ਸਾਧ ਸੰਗਤ ਜੀ, ਕਿਉਂਕਿ ਕੋਈ ਰਿਸ਼ਵਤ ਲੈਂਦਾ ਫੜਿਆ ਜਾਂਦਾ, ਕਿਉਂਕਿ ਮਾਨਸਿਕ ਤੌਰ ਤੇ ਸਾਧ ਸੰਗਤ ਜੀ ਗੁਰੂ ਨਹੀਂ ਹੈ ਕੋਈ।
ਭਟਕ ਜਾਂਦੇ ਨੇ ਸਾਧ ਸੰਗਤ ਜੀ। ਤੇ ਇਸ ਕਰਕੇ ਸਾਨੂੰ ਸਕੂਲ ਦੀ ਪੜ੍ਹਾਈ ਵੀ ਜ਼ਰੂਰੀ ਹੈ, ਬੱਚਾ ਕਾਮਯਾਬ ਹੋਵੇ ਸੰਸਾਰ 'ਚ। ਗੁਰਬਾਣੀ ਦਾ ਗਿਆਨ ਵੀ ਜ਼ਰੂਰੀ ਹੈ ਸਾਧ ਸੰਗਤ ਜੀ, ਮਾਨਸਿਕ ਤੌਰ ਤੇ ਸਹੀ ਰਵੇ, ਕਿਉਂਕਿ ਗੁਰਬਾਣੀ ਇਨਸਾਨ ਨੂੰ ਇਨਸਾਨ ਬਣਾਉਣਾ ਸਿਖਾਉਂਦੀ ਹੈ ਸਾਧ ਸੰਗਤ ਜੀ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸਚ ਕਰ ਜਾਣਾ। ਤੇ ਸਾਧ ਸੰਗਤ ਜੀ, ਜੋ ਗੁਰਬਾਣੀ ਨੂੰ ਸਹੀ ਤੌਰ ਤੇ ਮੰਨਦਾ ਆ, ਉਹ ਕੋਈ ਗਲਤ ਕੰਮ ਨਹੀਂ ਜੇ ਕਰਦਾ। ਤੇ ਭਾਈ ਜੁੜੋ, ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੂ ਮਖੀਰਾ। ਆਪਾਂ ਮਿਲ ਜੁਲ ਕੇ ਰਹਿਣਾ ਹੈ ਤੇ ਮਿਲ ਜੁਲ ਕੇ ਕਰਨਾ ਕੀ ਹੈ? ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ ਰਵਿਦਾਸ ਰਹੈ ਪਰਸੰਨ। ਸੰਘਰਸ਼ ਕਰੋ ਕਿ ਐਸਾ ਆਪਾਂ ਸਮਾਜ ਬਣਾਈਏ, ਐਸਾ ਸੰਸਾਰ ਬਣਾਈਏ ਜਿਸ ਦੇ ਵਿੱਚ ਕੋਈ ਊਚ ਨੀਚ ਦੀ ਭਾਵਨਾ ਨਾ ਹੋਵੇ, ਕੋਈ ਅਮੀਰ ਗਰੀਬ ਦੀ ਭਾਵਨਾ ਨਾ ਹੋਵੇ, ਸਾਰੇ ਸਭ ਇੱਕ ਸਮਾਨ ਹੋਣ, ਸਭ ਨੂੰ ਸਾਧ ਸੰਗਤ ਜੀ ਰੋਟੀ ਮਿਲੇ ਭਰ ਪੇਟ, ਕੋਈ ਭੇਦ ਭਾਵ ਨਾ ਹੋਵੇ, ਸਭ ਆਪਸ ਦੇ ਵਿੱਚ ਸ਼ਾਂਤੀ ਨਾਲ ਰਹਿਣ ਸਾਧ ਸੰਗਤ ਜੀ, ਕੋਈ ਲੜਾਈ ਝਗੜਾ ਨਾ ਹੋਵੇ। ਤੇ ਐਸਾ ਬੇਗਮਪੁਰਾ ਤਾਂ ਹੀ ਵਸ ਸਕਦਾ ਆ ਜੇ ਆਪਾਂ ਗੁਰੂਆਂ ਦੇ ਰਹਿਬਰਾਂ ਦੇ ਦਿਖਾਏ ਮਾਰਗ ਤੇ ਚੱਲੀਏ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋ ਨਹੀਂ ਤੈ ਠਾਉ। ਸਾਧ ਸੰਗਤ ਜੀ, ਸਾਡੇ ਰਹਿਬਰਾਂ ਦਾ ਮਿਸ਼ਨ ਹੈ, ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਮਿਸ਼ਨ ਹੈ। ਤੇ ਇਸ ਦੇ ਵਿੱਚ ਕਿਸੇ ਇੱਕ ਦਾ ਭਲਾ ਨਹੀਂ ਹੈ, ਸਾਰਿਆਂ ਦਾ ਹੀ ਭਲਾ ਭਾਈ, ਸਾਰਿਆਂ ਦਾ ਹੀ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਕਿਸੇ ਦਾ ਬੁਰਾ ਨਾ ਸੋਚਿਆ ਕਰ ਸਾਧ ਸੰਗਤ ਜੀ, ਸਭ ਦਾ ਹੀ ਭਲਾ ਮੰਗੋ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਮੰਗਦੇ ਨੇ ਨਾ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ ਰਵਿਦਾਸ ਰਹਿ ਪ੍ਰਸੰਨ। ਤੇ ਉਹ ਤਾਂ ਹੀ ਆਵੇਗਾ ਭਾਈ ਸਾਧ ਸੰਗਤ ਜੀ ਬੇਗਮਪੁਰਾ ਜੇ ਆਪਣੇ ਰਹਿਬਰਾਂ ਦੇ ਦਿਖਾਏ, ਗੁਰੂਆਂ ਦੇ ਦਿਖਾਏ ਮਾਰਗ ਤੇ ਚੱਲਾਂਗੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਸਾਧ ਸੰਗਤ ਜੀ, ਵਹਿਮਾਂ ਭਰਮਾਂ ਡੰਬਰਾਂ ਪਖੰਡਾਂ ਚੋਂ ਨਿਕਲ ਕੇ ਜੋ ਸੱਚ ਵਾਲੀ ਭਗਤੀ ਹੈ ਭਾਈ ਉਸ ਤੇ ਚੱਲੀਏ, ਉਹ ਭਗਤੀ ਕਰੀਏ ਤਾਂ ਜੋ ਸਾਡਾ ਜੋ ਜੀਵਨ ਸਫਲ ਹੋ ਸਕੇ। ਹਰ ਸੋ ਹੀਰਾ ਛਾੜ ਕੇ ਕਰੈ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਜਪੋ ਜੀ Satnam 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 Sohang Satnam. ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਤਨਾਮ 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 ਸੋਹੰ ਸਤਨਾਮ ਜੀਓ।